ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆ ਤੇ ਵੀਡੀਓ ਆਪਾਂ ਫਾਰਮ ਚੋਂ ਕਵਰ ਕਰਨ ਜਾ ਰਹੇ ਹਾਂ। ਬਾਈ ਕੋਲੇ ਵਧੀਆ ਬਰੀਡ ਆ, ਸਾਰੀ ਚੰਗੀ ਬਰੀਡ ਤੇ ਬਾਈ ਕੰਮ ਕਰਦਾ, ਉਹਨਾਂ ਵਿੱਚੋਂ ਹੀ ਅੱਜ ਚਾਰ ਹੀਫਰ ਵੱਛੀਆਂ ਸੇਲ ਕਰਦਾ। ਹੈਗੀਆਂ ਬਾਈ ਕੋਲੇ 35 ਤੋਂ 40-40 ਲੀਟਰ ਤੱਕ ਦੀਆਂ ਗਾਵਾਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਜੀ।
ਠੀਕ ਆ, ਫਾਰਮ ਵਧੀਆ ਚੱਲੀ ਜਾਂਦਾ ਜੀ?
ਹਾਂਜੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਜਗਰਾਜ ਸਿੰਘ, ਪਿੰਡ ਕਲਾਲਾ ਤੇ ਤਹਿਸੀਲ ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ?
ਚੌਹਾਨ ਕੇ, ਛੀਨੀਵਾਲ ਤੇ ਚੰਨਣਵਾਲ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9501179372।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਬਾਈ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀਆਂ ਇਹ ਵੱਛੀਆਂ ਦੇਖ ਰਹੇ ਆ ਆਪਣੇ ਫਾਰਮ ਦੀਆਂ?
ਹਾਂਜੀ।
ਇਧਰੋਂ ਸਟਾਰਟ ਕਰ ਦਈਏ ਪਹਿਲੇ ਨੰਬਰ ਕਿੰਨੀ ਕੁ ਉਮਰ ਦਾ ਬੱਚਾ ਜੀ ਨਗੀਨਾ?
ਹਾਂਜੀ, 1 ਨੰਬਰ ਤੋਂ ਕਰ ਲਓ ਜੀ। ਇਹ 8 ਮਹੀਨਿਆਂ, 8, 8.5 ਮਹੀਨਿਆਂ ਦਾ ਬੱਚਾ ਹੈਗਾ ਜੀ।
ਠੀਕ ਆ, ਸੀਮਨ ਵਗੈਰਾ ਦੀ ਡਿਟੇਲ?
ਹਾਂ, ਜਿਹੜੇ ਬੰਦੇ ਨਾਲ ਆਪਣਾ ਸੌਦਾ ਹੋਊਗਾ ਉਹ ਬੰਦੇ ਨੂੰ ਆਪਾਂ ਡਿਟੇਲ ਸਾਰੀ ਦੇ ਦਿਆਂਗੇ, ਮਾਂ ਦੀ ਵੀ ਤੇ ਅੱਗੇ ਤੀਜੀ ਪੀੜ੍ਹੀ ਦੀ ਡਿਟੇਲ ਦੇ ਦਿਆਂਗੇ।
ਠੀਕ ਆ ਬਾਈ, ਕਹਿੰਦੇ ਆਪਣੇ ਕੋਲੇ ਮਤਲਬ ਕਿ ਤਿੰਨ ਪੀੜ੍ਹੀਆਂ ਤੱਕ ਦੀ ਡਿਟੇਲ ਹੈਗੀ ਆ, ਆਪਾਂ ਸਾਰੀ ਡਿਟੇਲ ਦੇ ਦਾਂਗੇ ਜੇ ਕੋਈ ਵੀਰ ਚਾਹੂਗਾ। ਬਾਕੀ ਆਪਾਂ ਇਹਦੀ ਬਰੀਡ ਚੈੱਕ ਕਰਾਉਣਾ। ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਜੀ ਇਹਦੀ?
ਬਸ 8.5, 8 ਤੋਂ 8.5 ਮਹੀਨਿਆਂ ਦੇ ਆਸ-ਪਾਸ ਵੱਛੀ
ਠੀਕ ਆ, ਤੇ ਕੁਛ ਮਦਰ ਦਾ ਰਿਕਾਰਡ ਪਤਾ ਇਹਨਾਂ ਦਾ ਜੀ?
ਸਾਰਾ ਕੁਝ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਫੇਸ ਬਾਈ ਚੈੱਕ ਕਰੋ ਵੱਛੀ ਦਾ, ਕਿਆ ਬਾਤ ਆ। ਬਰੀਡ ਚੈੱਕ ਕਰੋ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਬੱਚੇ ਦੀ ਫੁੱਲ ਕਮਾਲ ਦੀ ਆ, ਫੁੱਲ ਪਲੀ ਵੀ ਆ। ਥਣ ਚਾਰ ਹੀ ਹੋਣਗੇ ਜੀ ਸਾਰੇ?
ਹਾਂਜੀ, ਸਾਰੀਆਂ ਵੱਛੀਆਂ ਦੇ ਚਾਰ ਚਾਰ ਥਣ ਆ ਜੀ, ਕੋਈ ਫੋਟ ਸਾਂਗ ਨਹੀਂ ਜੀ।
ਹੋਣਗੇ ਬਾਈ। ਥਣ ਚੈੱਕ ਕਰੋ, ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ ਲੱਗਿਆ ਵਾ। ਖੋਲ ਦੋ ਬਾਈ, ਤੋਰ ਦੋ ਮਾੜੀ ਜੀ ਖੋਲ ਕੇ। ਬਰੀਡ ਬਾਈ ਫੁੱਲ ਚੰਗੀ ਆ, ਬਾਕੀ ਪਲੀ ਵੀ ਫੁੱਲ ਆ ਵੱਛੀ, ਨਰੋਈ ਨਿੱਗਰ ਫੁੱਲ ਆ। ਮਤਲਬ 3-4 ਮਹੀਨੇ ਤੱਕ ਟੀਕੇ ਦੇ ਕਾਬਲ ਹੀ ਹੈ ਜੀ, ਹਨਾ?
ਹਾਂਜੀ, ਹਾਂਜੀ। ਬਸ ਇੱਕ ਡੇਅਰੀ ਪ੍ਰੋਟੀਨ ਦੀ ਬੋਰੀ ਖਾ ਲਈ, ਉਹਦੀਆਂ ਨੇ ਉਹ ਹੋ ਜਾਣਾ।
ਸਹੀ ਗੱਲ ਆ। ਤੇ ਕੀ ਮੁੱਲ ਰਹੂਗਾ ਜੀ ਇਹਦਾ ਦੇਣ ਲੈਣ?
ਮੁੱਲ ਫੋਨ ਤੇ ਕਰ ਲਾਂਗੇ, ਬਸ ਜਾਇਜ਼ ਹੀ ਹੋਊਗਾ, ਬਸ ਛੋਟ ਛੱਪਾ ਕਰਾਂਗੇ ਉਹਦੇ ਚੋਂ।
ਠੀਕ ਆ, ਦੇਣ ਲੈਣ ਵਾਲੇ ਮੁੱਲ ਹੀ ਹੋਣਗੇ।
ਦੇਣ ਲੈਣ ਵਾਲਾ ਮੁੱਲ ਹੋਊਗਾ ਬਸ।
ਠੀਕ ਆ ਬਾਈ, ਦੇਣ ਲੈਣ ਵਾਲਾ ਬਾਈ ਕਹਿੰਦੇ ਮੁੱਲ ਹੋਣਗੇ। ਬਾਕੀ ਬਰੀਡ ਬਾਈ ਤੁਹਾਡੇ ਸਾਹਮਣੇ ਆ, ਬਹੁਤ ਚੰਗੀ ਆ, ਪ੍ਰਿੰਟ ਬਹੁਤ ਆ ਵੱਛੀ, ਸਨੱਖ ਪੁਣਾ ਨਾਲ ਜੇ ਗੱਲ ਕਰੀਏ ਫੁੱਲ ਆ। ਅੱਗੇ ਜੀ 2 ਨੰਬਰ ਬੱਚਾ।
ਇਹ 9 ਕੁ ਮਹੀਨਿਆਂ ਦੇ, 9, 9.25 ਮਹੀਨਿਆਂ ਦੀ ਵੱਛੀ ਆ।
ਠੀਕ ਹੈ, ਇੱਕੋ ਜਿਹੀ ਆ ਨਾ ਇਹ ਦੋਵੇਂ?
ਹਾਂ, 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 ਹਾਂ। ਸੀਮਨ ਇੱਕੋ ਹੀ ਆ, ਮਾਵਾਂ ਦਾ ਫਰਕ ਆ।
ਮਾਵਾਂ ਦਾ ਫਰਕ ਹੈ ਜੀ।
ਹਾਂਜੀ।
ਠੀਕ ਆ, ਬਰੀਡ ਬਾਈ ਇਹ ਵੀ ਦੇਖੋ ਫੁੱਲ ਚੰਗੀ ਆ, ਬਾਕੀ ਪਲੀ ਵੀ ਫੁੱਲ ਆ, ਲਿੱਸੀਆਂ ਤਾਂ ਕੋਈ ਵੀ ਨਹੀਂ ਜੀ।
ਕੋਈ ਵੀ ਹੈ ਨਹੀਂ, ਹਾਂਜੀ।
ਫੁੱਲ ਪਲੀਆਂ। ਮੈਂ ਥਣ ਇਹਦੇ ਵੀ ਚਾਰ ਹੀ ਹੈ ਜੀ?
ਹਾਂਜੀ, ਇਹਦੇ ਵੀ ਥਣ ਚਾਰ ਹੀ ਹੈ ਜੀ।
ਪ੍ਰਿੰਟ ਬਾਈ ਚੈੱਕ ਕਰੋ, ਸਨੱਖ ਪੁਣਾ ਨਾਲ ਜੇ ਵੱਛੀ 'ਚ ਗੱਲ ਕਰੀਏ, ਇਹਦੇ 'ਚ ਵੀ ਫੁੱਲ ਆ, ਹੱਡਾਂ ਪੈਰਾਂ ਦੀ ਖੁੱਲੀ ਆ, ਚਾਰੀਆਂ ਚੂਰੀਆਂ ਕਿਵੇਂ ਆ ਜੀ?
ਬਾਈ ਝੋਲੀ ਚੈੱਕ ਕਰੋ, ਮੈਂ ਕਹਿਣਾ ਕਿਆ ਬਾਤ ਆ, ਗੱਭਣਾਂ ਨਾਲ ਦੀ ਝੋਲੀ ਤਾਂ ਹੁਣ ਤਿਆਰ ਕਰੀ ਫਿਰਦੀ ਹੈ ਜੀ, ਹਨਾ?
ਹਾਂਜੀ।
ਬਾਕੀ ਬਾਈ ਕੋਲੇ ਡਿਟੇਲ ਇਹਨਾਂ ਦੀ ਵੀ ਹੈਗੀ, ਖੋਲ ਦੇ ਬਾਈ, ਤੋਰ ਦੇ ਇੱਧਰ ਨੂੰ।
ਤੋਰ ਦੋ ਜੀ।
ਡਿਟੇਲ ਬਾਈ ਕੋਲੇ ਸਾਰੀਆਂ ਵੱਛੀਆਂ ਦੀ ਆ। ਬਾਈ ਕਹਿੰਦੇ ਜਿਹੜਾ ਕੋਈ ਆਊਗਾ, ਜਿਹੜੇ ਨਾਲ ਆਪਣਾ ਸੌਦਾ ਹੋਊਗਾ ਤੇ ਉਹਨੂੰ ਮੈਂ ਡਿਟੇਲ ਦੇ ਦੂੰਗਾ। ਐਨੂੰ ਤੋਰ ਦੇ। ਬੱਚੇ ਦਾ ਬਾਈ ਕੱਦ ਦੇਖੋ, ਉਮਰ ਦੇ ਹਿਸਾਬ ਨਾਲ ਕੱਦ ਬਹੁਤ ਆ ਜੀ, ਹਨਾ?
ਹਾਂ ਹਾਂ, ਕੱਦ ਪੂਰਾ ਫੁੱਲ ਕੱਦ ਹੈ।
ਕੱਦ ਫੁੱਲ ਆ ਬਾਈ, ਉਮਰ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ, ਹਜੇ 9 ਮਹੀਨਿਆਂ ਦੀ ਉਮਰ ਆ, ਫੁੱਲ ਮਸਤੀ ਕਰਦਾ। ਆਪਣੀ ਤਾਂ ਖੁੱਲੀਆਂ ਛੱਡੀਆਂ ਹੋਣਗੀਆਂ ਜੀ, ਹਨਾ?
ਹਾਂ ਹਾਂ ਹਾਂ, ਨਹੀਂ, ਵੱਛੀਆਂ ਅਸੀਂ ਬੰਨ੍ਹ ਲੈਂਦੇ ਹਾਂ ਬਸ, ਦਿਨੇ ਖੁੱਲੀਆਂ ਛੱਡ ਦਿੰਦੇ ਹਾਂ ਵੱਛੀਆਂ, ਰਾਤ ਨੂੰ ਗਾਈਆਂ ਖੁੱਲੀਆਂ ਛੱਡ ਦਿੰਦੇ ਹਾਂ।
ਠੀਕ ਆ ਜੀ।
ਹਾਂ, ਬਾਰੀ ਨਾਲ ਤੁਰਦੀਆਂ ਫਿਰਦੀਆਂ।
ਬੰਨ੍ਹ ਦੇ। ਇਹਦਾ ਮੁੱਲ ਹੋਊਗਾ ਜੀ?
ਹਾਂਜੀ।
ਮੁੱਲ ਇਹਦਾ ਵੀ ਫੋਨ ਤੇ ਹੋਊ?
ਹਾਂਜੀ, ਮੁੱਲ ਸਾਰੀਆਂ ਦੇ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਅੱਗੇ ਆ ਨੰਬਰ ਬੱਚਾ ਜੀ। ਇਹ ਕਿੰਨੇ ਕੁ ਟਾਈਮ ਦਾ?
ਇਹ 3.5, 3.75 ਦੇ ਆਸ-ਪਾਸ ਦੀ ਆ।
ਠੀਕ ਆ। ਬੱਚਾ ਪਲਿਆ ਪੁਲਿਆ ਬਹੁਤ ਆ, ਹਨਾ?
ਹਾਂਜੀ।
ਸ਼ਾਈਨਿੰਗ ਸ਼ੂਨਿੰਗ ਬਾਈ, ਚਮਕ ਬੱਚੇ ਚੈੱਕ ਕਰੋ, ਫੁੱਲ ਸਮਿਆ ਵਾ ਬੱਚਾ ਗਾ, ਲਾ ਲਓ। ਫੇਸ ਚੈੱਕ ਕਰਾਉਣੇ ਆਪਾਂ, ਲੈ ਫੇਸ ਚੈੱਕ ਕਰੋ, ਕਿਆ ਬਾਤ ਆ। ਕਈ ਲੋਕਾਂ ਨੂੰ ਮੰਨ ਕੇ ਚੱਲੋ ਵੀ ਪ੍ਰਿੰਟ ਤੇ ਸੁਨੱਖ ਪਾਉਣੇ ਦੀ ਲੋੜ ਆ, ਸਾਰਾ ਕੁਝ ਮਿਲੂਗਾ ਕਿ ਨਹੀਂ ਜੀ?
ਹਾਂ, ਵੱਛੀ ਚ
ਇਹਨੂੰ ਵੀ ਬਾਈ ਖੋਲ ਦੇ, ਥਣ ਵੀ ਆਪਾਂ ਨੇੜੇ ਚੈੱਕ ਕਰਵਾ ਦਿੰਦੇ ਆ, ਥਣ ਬਹੁਤ ਚੰਗਾ ਗਾ। ਕਿਆ ਬਾਤ ਆ। ਉਹ ਵੈਸੇ ਸਟਾਰਟਿੰਗ ਕਿੰਨੇ ਕੁ ਦੁੱਧ ਤੋਂ ਆਈ ਮਾਵਾਂ ਦੀਆਂ?
ਇਹ ਪਲੂਣ ਵੱਛੀ ਦੀ ਆ, ਇਹਦੀ ਮਾਂ ਥੱਲੇ 32 ਲੀਟਰ ਦੁੱਧ ਹੈ।
ਠੀਕ ਹੈ ਜੀ।
ਹਾਂਜੀ।
ਪਲੂਣ ਵੱਛੀ ਦੀ ਆ ਬਾਈ, ਕਹਿੰਦੇ 32 ਲੀਟਰ ਦੁੱਧ ਆ ਮਾਂ ਥੱਲੇ। ਤੋਰ ਲਾ ਬਾਈ ਲੰਮੀ ਮਾੜੀ। ਲੈ ਬਾਈ, ਤੋਰਾ ਤਾਰਾ ਬੱਚੇ ਦਾ ਚੈੱਕ ਕਰੋ। ਬਾਕੀ ਡੱਬ ਡੁੱਬ ਨਾ ਐ ਲਾ ਲਓ ਕੁਦਰਤੀ ਆ ਜੀ, ਹਨਾ? ਤੇ ਮੁੱਲ ਬੱਚੇ ਦਾ ਇਹਦਾ ਵੀ ਫੋਨ ਤੇ ਹੋਊਗਾ ਜੀ?
ਹਾਂਜੀ।
ਲੈ ਚੱਲ ਬਾਈ ਉਧਰ ਨੂੰ ਲੈ। ਮੁੱਲ ਬਾਈ ਕਹਿੰਦੇ ਬਾਈ ਇਹਦਾ ਵੀ ਫੋਨ ਤੇ ਹੋਊਗਾ। ਤੇ ਮੁੱਲ ਜੀ ਇਹ ਸਾਰਿਆਂ ਦੇ ਜਾਇਜ਼ ਹੀ ਹੋਣਗੇ?
ਸਾਰੀਆਂ ਦੇ ਜਾਇਜ਼ ਹੋਣਗੇ ਮੁੱਲ।
ਠੀਕ ਹੈ ਜੀ। ਮੁੱਲ ਬਾਈ ਕਹਿੰਦੇ ਸਾਰਿਆਂ ਦੇ ਜਮਾ ਜਾਇਜ਼ ਹੋਣਗੇ, ਬਸ ਐ ਲਾ ਲਿਓ ਵੀ ਦੇਣ ਲੈਣ ਵਾਲੇ ਹੋਊਗਾ ਜੀ।
ਹਾਂਜੀ।
ਠੀਕ ਆ। ਅੱਗੇ ਬਾਈ ਆ 4 ਨੰਬਰ ਵੱਛੀ, ਇਹ ਕਿੰਨੇ ਕੁ ਟਾਈਮ ਦੀ ਹੈ ਜੀ?
ਇਹ ਵੱਛੀ 5.5, 6 ਮਹੀਨਿਆਂ ਦੇ ਆਸ-ਪਾਸ ਦੀ ਆ।
ਠੀਕ ਹੈ ਜੀ।
ਹਾਂਜੀ।
ਫੇਸ ਬਿਊਟੀ ਬਾਈ ਚੈੱਕ ਕਰੋ, ਕਾਲੇ ਰੰਗ ਚ ਆ ਗਈ ਜੀ, ਹਨਾ?
ਹਾਂਜੀ। ਸੀਮਨ ਉਹੀ ਆ, ਬਸ ਮਾਂ ਦਾ ਰੰਗ ਨਾਲ ਥੋੜਾ ਜਿਹਾ ਬੱਚੇ ਦਾ ਰੰਗ ਦਾ ਫਰਕ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ।
ਵੀ ਮਾਂ ਮਤਲਬ ਕਿ ਕਲਰ ਹੋਰ, ਥਣ ਬਹੁਤ ਚੰਗਾ ਲੱਗਿਆ ਜੀ, ਹਨਾ?
ਹਾਂਜੀ, ਹਾਂਜੀ।
ਥਣ ਬਾਈ ਚੈੱਕ ਕਰੋ, ਬਹੁਤ ਚੰਗਾ ਥਣ ਲੱਗਿਆ। ਤੋਰ ਦੇ ਬਾਈ ਖੋਲ ਕੇ ਇਹਨੂੰ, ਇੱਧਰ ਨੂੰ ਲੰਮੀ ਤੋਰ ਦੇ ਮਾੜੀ ਜੀ। ਹੱਡਾਂ ਪੈਰਾਂ ਦੇ ਬਾਈ ਬੱਚੇ ਖੁੱਲੇ ਆ, ਹਜੇ ਉਮਰਾਂ ਛੋਟੀਆਂ, ਉਸ ਹਿਸਾਬ ਨਾਲ ਅੰਦਾਜ਼ੇ ਲਾ ਲਓ। ਵੱਡੀਆਂ ਵੱਡੀਆਂ ਤਾਂ ਬਹੁਤ ਜਾਂਦੀਆਂ ਹੋਣਗੀਆਂ ਕੱਦ।
ਹਾਂ ਹਾਂ, ਕੱਦ ਬਥੇਰਾ ਕੱਢ ਜਾਂਦੀਆਂ ਨੇ।
ਠੀਕ ਆ, ਲੈ ਚੱਲ ਬਾਈ। ਪੂਰੀਆਂ ਬਈ ਐ ਮੰਨ ਲਓ ਵੀ ਪੱਧਰ ਸਰੀਰ ਦੀਆਂ, ਪਲੀਆਂ ਹੀ ਪਈਆਂ, ਬਸ ਥੋੜੀ ਸਮਾਈ ਹੋਰ ਚੰਗੀ ਤਰ੍ਹਾਂ ਹੋ ਗਈ ਤਾਂ ਵਧੀਆ ਨਤੀਜੇ ਦੇਣਗੀਆਂ। ਤੇ ਜੇ ਕੋਈ ਚਾਰੇ ਜੋੜਾ ਮਤਲਬ ਕਿ ਇਕੱਠੀ ਲੈਂਦਾ ਗਾ ਤਾਂ ਚੰਗਾ ਮਾਣ ਤਾਣ?
ਹਾਂਜੀ ਹਾਂਜੀ, ਪੂਰਾ ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਜੀ। ਬਾਈ ਕਹਿੰਦੇ ਜੇ ਕੋਈ ਚਾਰੇ ਇਕੱਠੀਆਂ ਲੈ ਜਾਊਗਾ ਤਾਂ ਆਪਾਂ ਚੰਗਾ ਮਾਣ ਤਾਣ ਕਰ ਦਿਆਂਗੇ। ਲਿਆ ਬਾਈ ਇੱਧਰ ਹੀ ਬੰਨ੍ਹ ਇਹਨੂੰ। ਬਾਕੀ ਬਾਈ ਡਿਟੇਲ ਬਾਈ ਤੋਂ ਤੁਸੀਂ ਲੈ ਸਕਦੇ ਹੋ ਸਾਰੀ, ਜਦੋਂ ਵੀ ਕੋਲੇ ਆਏ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।